ਓਸ ਦੇਸ਼ ਦਾ ਰੱਬ ਹੀ ਰਾਖਾ ਮੁਸੀਬਤ ਪੈਣ ਤੇ, ਜਿੱਥੋਂ ਦਾ ਪ੍ਰਧਾਨ ਮੰਤਰੀ ਲੋਕਾਂ ਦੇ ਕੋਲੋਂ ਝੋਲੀ ਅੱਡ ਕੇ ਪੈਸੇ ਮੰਗ ਰਿਹਾ ਹੋਵੇ ਵੀ ਆਹ ਅਕਾਊਂਟ ਦੇ ਵਿੱਚ ਪਾਓ ਪੈਸੇ ਤੇ ਮੈਂ ਲੋਕਾਂ ਦੀ ਮਦਦ ਕਰਾਂ। ਇਹੋ ਹਾਲ ਸੂਬਾ ਸਰਕਾਰਾਂ ਦਾ ਵਾ। ਜਦੋਂ ਤੁਸੀਂ ਐਡਵਰਟਾਈਜ਼ਮੈਂਟ ਕਰਨੀ ਹੁੰਦੀ, ਵੱਡੀਆਂ ਵੱਡੀਆਂ ਫਲੈਕਸਾਂ, ਬੋਰਡ ਲਾਉਣੇ ਹੁੰਦੇ ਨੇ, ਉਦੋਂ ਤੁਹਾਡੇ ਕੋਲੋਂ ਪੈਸੇ ਕਿੱਥੋਂ ਆ ਜਾਂਦੇ ਨੇ? ਅੱਜ ਪਰਜਾ ਤੇ ਭੀੜ ਪਈ ਆ ਤੇ ਇੱਕ ਰਾਜਾ ਅੱਗਿਓਂ ਝੋਲੀ ਚੱਕ ਕੇ ਇਹ ਗੱਲ ਕਹਵੇ, ਝੋਲੀ ਅੱਡ ਕੇ, ਕਿ ਪੈਸੇ ਪਾਓ ਅਕਾਊਂਟ ਦੇ ਵਿੱਚ, ਮੈਂ ਲੋਕਾਂ ਦੀ ਮਦਦ ਕਰਨੀ ਆ, ਮੁਸੀਬਤ ਵੇਲੇ ਤੁਹਾਡੇ ਹੱਥ ਖੜ੍ਹੇ ਹੋ ਜਾਂਦੇ ਨੇ। ਅਸਲ ਦੇ ਵਿੱਚ ਕਹਾਣੀ ਕੀ ਆ? 27 ਦੇ ਵਿੱਚ ਆ ਰਹੀ ਆ ਇਲੈਕਸ਼ਨ, ਇਹ ਫੰਡ ਰੇਜ਼ ਕਰਦੇ ਪਏ ਨੇ। ਉਦੋਂ ਵੱਡੀਆਂ ਵੱਡੀਆਂ ਫਲੈਕਸਾਂ, ਬੋਰਡ, ਐਡਵਰਟਾਈਜ਼ਮੈਂਟ ਹੋਣੀ ਆ ਤੁਹਾਡੇ ਪੈਸਿਆਂ ਦੇ ਨਾਲ, ਤੁਹਾਡੇ ਪੈਸਿਆਂ ਦਾ ਹੋਣਾ ਮਿਸਯੂਜ਼। ਸੋ ਕਿਰਪਾ ਕਰਕੇ ਆਪਦੇ ਹੱਥੀਂ ਆਪਣੇ ਭੈਣਾਂ ਭਰਾਵਾਂ ਦੀ ਮਦਦ ਕਰੋ, ਕਿਉਂਕਿ ਆਪਣੇ ਹੱਥੀਂ ਜਿਹੜਾ ਆਪਾਂ ਪੈਸਾ ਦਿੱਤਾ ਹੋਵੇ ਨਾ, ਆਪਣੇ ਮਨ ਨੂੰ ਸਕੂਨ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ ਇਹ ਪੈਸਾ ਸਾਡਾ ਸਹੀ ਥਾਂ ਚਲ ਗਿਆ, ਇਸ ਥਾਂ ਅਸੀਂ ਦੇਣਾ ਚਾਹੁੰਦੇ ਸੀਗੇ, ਉਸੇ ਥਾਂ ਤੇ ਚਲਾ ਗਿਆ। ਹੁਣ ਤੁਸੀਂ ਦੇਖ ਰਹੇ ਹੋ, ਹਰੇਕ ਚੈਨਲ ਤੇ, ਸੋਸ਼ਲ ਮੀਡੀਆ ਹੋਵੇ, ਚੈਨਲਾਂ ਤੇ ਪੈਸੇ ਦੇ ਦੇ ਕੇ ਮਸ਼ਹੂਰੀਆਂ ਚਲਾਉਂਦੇ ਪਏ ਨੇ, ਐਡਵਰਟਾਈਜ਼ਮੈਂਟ ਚਲਾਉਂਦੇ ਪਏ ਨੇ ਕਿ ਪ੍ਰਧਾਨ ਮੰਤਰੀ ਰਿਲੀਫ ਫੰਡ ਦੇ ਵਿੱਚ ਡੋਨੇਟ ਕਰੋ। ਕਈਆਂ ਦੀ ਬਾਂਹ ਮਰੋੜ ਕੇ ਵੱਡੇ ਵੱਡੇ ਸਟਾਰਾਂ ਦੀ ਅਕਾਊਂਟ ਦੇ ਵਿੱਚ ਪੈਸੇ ਪਵਾਉਂਦੇ ਪਏ ਨੇ। ਇਹੋ ਹਾਲ ਜਿੰਨੀਆਂ ਵੀ ਸੂਬਾ ਸਰਕਾਰਾਂ ਨੇ ਸਾਡੇ ਦੇਸ਼ ਦੀਆਂ, ਉਹਨਾਂ ਦਾ ਵੀ ਇਹੋ ਹੀ ਹਾਲ ਆ। ਸੋ ਲੋਕਾਂ ਦਾ ਦਿਮਾਗ ਨਹੀਂਗਾ ਖਰਾਬ, ਲੋਕ ਇਹਨਾਂ ਨੂੰ ਪੈਸੇ ਦੇਣਗੇ।